ਦਰਸ਼ਕੋ, ਇਸ ਵੇਲੇ ਅਸੀਂ ਦੁਲਚੀ ਮਾਜਰੇ ਮੋਰਿੰਡਾ ਦੇ ਨੇੜੇ ਸਥਾਨ ਤੇ ਖੜ੍ਹੇ ਹਾਂ, ਜਿੱਥੇ ਬਾਬਾ ਗੁਰਚਰਨ ਸਿੰਘ ਜੀ ਲੰਗਰਾਂ ਵਾਲੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਲੰਗਰਾਂ ਦੀ ਸੇਵਾ ਕਰਦੇ ਆ ਰਹੇ ਨੇ ਤੇ ਅੱਜ ਇੱਕ ਪਟਨਾ ਸਾਹਿਬ ਨੂੰ ਇੱਕ ਟਰੱਕ ਜਿਹੜਾ ਕਣਕ ਦਾ ਭਰ ਕੇ ਜਿਹੜਾ ਅੱਜ ਇੱਥੇ ਰਵਾਨਾ ਕੀਤਾ ਜਾ ਰਿਹਾ। ਸਾਰੇ ਇਲਾਕੇ ਦੇ ਮੋਹਤਬਰ ਵਿਅਕਤੀ ਤੇ ਬਹੁਤ ਸੱਜਣ ਜਿਹੜੇ ਇੱਥੇ ਪਹੁੰਚੇ ਹੋਏ ਨੇ। ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਅਕਸਰ ਹੀ ਲੰਗਰਾਂ ਵਾਲੇ ਦੇ ਨਾਲ ਹੀ ਨਾਮ ਇਹਦਾ ਜਿਹੜਾ ਬਣਿਆ ਹੋਇਆ ਹੈ ਤੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਕਿਰਪਾ ਹੋਈ ਹੈ।
ਸਭ ਤੋਂ ਪਹਿਲਾਂ ਸ਼ਮਸ਼ੇਰ ਬੱਗਾ ਬੜਾ ਮੇਰਾ ਪਰਮ ਮਿੱਤਰ ਆ। ਇਹ ਸਭ ਤੋਂ ਪਹਿਲਾ ਚੈਨਲ ਆ ਸਾਨੂੰ ਜਿਨ੍ਹਾਂ ਨੇ ਸ਼ੁਰੂ ਕੀਤਾ ਸਾਡੀ ਆਵਾਜ਼ ਉੱਪਰ ਚੱਕਣੀ। ਮੈਂ ਧੰਨਵਾਦੀ ਆ ਬੱਗਾ ਸਾਹਿਬ ਦਾ। ਇਹ ਬੱਗਾ ਸਾਹਿਬ ਜੀ, ਇਹ ਕਲਗੀਧਰ ਪਾਤਸ਼ਾਹ ਦੇ ਘਰੋਂ ਆਇਆ ਹੁਕਮ ਵੀ ਕਣਕ ਭੇਜੋ ਰੇ। ਅਸੀਂ ਵੈਸੇ ਆਪਣੀ ਲੇਖਾ ਨਹੀਂ ਦੇ ਸਕਦੇ ਵੀ ਸਾਡੇ ਘਰ ਕਣਕ ਮੁੱਕ ਗਈ ਆ, ਪਰ ਮੇਰੇ ਲੈਟਰ ਤੇ ਲਿਖ ਦਿੱਤਾ ਗਾ ਸਾਨੂੰ, ਉਹਨੂੰ ਮੈਂ ਕਹਿਣਾ ਵੀ ਲਿਖਿਓ ਨਾ, ਇਹਨਾਂ ਲਿਖੀ ਗੱਲ। ਬਾਜਾਂ ਵਾਲੇ ਦਾ ਆਪ ਸਾਨੂੰ ਭੰਡਾਰੇ ਭਰਦਾ ਸਾਡੇ, ਇਹ ਤਾਂ ਖੇਲ ਆ ਬਾਜਾਂ ਵਾਲੇ ਦਾ। ਇਹ ਕਣਕ ਪਾਕਿਸਤਾਨ ਦੇ ਬਾਰਡਰ ਤੱਕ ਇਕੱਠੀ ਹੋਈ ਆ, ਬੇਲਾ, ਬ੍ਰਹਮਪੁਰ, ਸਾਰੇ ਪਿੰਡਾਂ ਦਾ ਇੱਧਰ ਘਾੜ ਏਰੀਆ ਆ, ਜਿੰਨਾ ਵੀ ਘਾੜ ਦਾ ਏਰੀਆ ਬੜਾ ਸਹਿਯੋਗੀ ਆ ਮੇਰਾ। ਚੱਕਲਾਂ, ਸੋਤਲ ਵਗੈਰਾ ਸਾਨੂੰ ਹਜੂਰ ਸਾਹਿਬ ਵਾਸਤੇ ਤੇ ਪਟਨਾ ਸਾਹਿਬ ਵਾਸਤੇ ਕਣਕਾਂ ਭੇਜਦੇ ਨੇ। ਆ ਵਿਸ਼ੇਸ਼ ਤੌਰ ਤੇ ਆ ਲਾਗੇ ਪਿੰਡ ਆ ਗੋਸਲਾ, ਇਹ ਭਾਈ ਮੋਹਨ ਸਿੰਘ ਦੀ ਟੀਮ ਆ ਜਿਹੜੀ, ਇਹ ਮੇਰੇ ਨਾਲ ਬੜੀ ਸੇਵਾ ਨਿਭਾਉਂਦੀ ਆ। ਕੱਲ੍ਹ ਗੱਡੀ ਵੀ ਭਰ ਕੇ ਗਏ ਇਹਨਾਂ ਨੇ, ਢਾਈ ਬੀਜੇ ਗੰਨਾ ਵੀ ਬੀਜਿਆ ਸਾਡੇ ਰਸ ਵਾਸਤੇ। ਇੱਧਰ ਮੇਰਾ ਪੁੱਤ ਖੜਾ ਬੰਟੀ, ਇਹਨਾਂ ਛੇ ਕਨਾਲਾਂ ਸਾਡੇ ਪਸ਼ੂਆਂ ਵਾਸਤੇ ਚਰੀ ਬੀਤੀ ਆਪਣੇ ਖੇਤ ਦੇ ਵਿੱਚ। ਦੇਖੋ ਮੌਜਾਂ ਏ। ਆਹ ਸਾਰੀ ਕਣਕ ਦਾ ਇਹ ਦੋ ਸੌ ਛੱਤੀ ਥੈਲਾ ਏ, ਚਾਰ ਪਾਣੀ ਵਾਲੇ ਢੋਲੀਆਂ ਏ। ਇਹ ਬਾਜਾਂ ਵਾਲੇ ਨੇ ਹੁਕਮ ਲਾਇਆ ਦਾ ਦਾਸ ਨੂੰ, ਦਾਸ ਨੇ ਸੰਗਤਾਂ ਦੇ ਅੱਗੇ ਝੋਲੀ ਫੈਲਾ ਕੇ ਦਾਣਾ ਦਾਣਾ ਇਕੱਠਾ ਕਰਕੇ ਟਰੱਕ ਭਰ ਕੇ ਭੇਜ ਰਹੇ ਆ। ਅੱਜ ਮੈਨੂੰ ਬਹੁਤ ਵੱਡੀ ਖੁਸ਼ੀ ਆ ਕਿ ਇੱਕ ਨਿਮਾਣੇ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਮਾਣ ਬਖਸ਼ਿਆ। ਸੋ ਮੈਂ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਯੋਗਦਾਨ ਪਾਇਆ, ਜਿਨ੍ਹਾਂ ਨੇ ਨਹੀਂ ਪਾਇਆ ਕੋਈ ਗੱਲ ਨਹੀਂ, ਅਗਲੀ ਵਾਰੀ ਸਹੀ। ਕਿਹੜੇ ਮੇਲਾ ਕੁੰਭ ਦਾ ਬਾਰਾਂ ਸਾਲ ਬਾਅਦ ਆਉਣਾ। ਤੇ ਅੱਜ ਜਿੰਨੀਆਂ ਸੰਗਤਾਂ ਪਤਵੰਤੇ ਪਹੁੰਚੇ ਨੇ, ਮੇਨ ਸੰਗਤਾਂ ਸਦੀਆਂ ਬਹੁਤਾ ਇਕੱਠ ਨਹੀਂ ਸੀ ਕੀਤਾ। ਮੈਂ ਸਭ ਦਾ ਰਿਣੀ ਆ, ਸਭ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ ਜੀ ਗੁਰਚਰਨ ਸਿੰਘ ਜੀ। ਬਿਲਕੁਲ ਜੀ, ਆਹ ਤੁਸੀਂ ਦੇਖ ਲਿਆ ਬਾਬਾ ਗੁਰਚਰਨ ਸਿੰਘ ਲੰਗਰਾਂ ਵਾਲੇ ਵੱਲੋਂ ਜਿਹੜਾ ਅੱਜ ਸਾਰੇ ਇਲਾਕੇ ਦੇ ਵਿੱਚੋਂ ਕਣਕ ਇਕੱਠੀ ਕਰਕੇ ਜਿਹੜੇ ਦੋ ਸੌ ਛੱਤੀ ਦੇ ਲਗਭਗ ਜਿਹੜੇ ਥੈਲੇ ਜਿਹੜੇ ਆ ਪਟਨਾ ਸਾਹਿਬ ਨੂੰ ਜਿਹੜੇ ਰਵਾਨਾ ਕੀਤੇ ਜਾ ਰਹੇ ਨੇ। ਥੋੜ੍ਹੇ ਹੀ ਸਮੇਂ ਦੇ ਵਿੱਚ ਝੰਡੀ ਦਿੱਤੀ ਜਾਵੇਗੀ ਤੇ ਝੰਡੀ ਦੇਣ ਤੋਂ ਬਾਅਦ ਜਿਹੜੀ ਇਸ ਟਰੱਕ ਨੂੰ ਇੱਥੋਂ ਤੋਰ ਦਿੱਤਾ ਜਾਵੇਗਾ। ਤੇ ਜਿਹੜੀ ਵੀ ਸੰਗਤ ਸਾਡੀ ਇਸ ਖਬਰ ਨੂੰ ਦੇਖ ਰਹੀ ਹੈ, ਉਹ ਉਹਨਾਂ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਬੰਦਾ ਆਪਣੇ ਦਸਾਂ ਨਹੁੰਆਂ ਦੀ ਕਮਾਈ ਦੇ ਵਿੱਚੋਂ ਕੋਈ ਵੀ ਦਸੌਂਧ ਜਿਹੜਾ ਕੱਢਣਾ ਚਾਹੁੰਦਾ ਹੋਵੇ ਤਾਂ ਉਹ ਬਿਲਕੁਲ ਕੱਢ ਸਕਦੇ ਨੇ, ਕਿਉਂਕਿ ਇਹ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ, ਇੱਕ ਇੱਕ ਕਣਕ ਦਾ ਦਾਣਾ ਜਿਹੜਾ ਉਹ ਸਹੀ ਜਗ੍ਹਾ ਦੇ ਉੱਤੇ, ਜਿਹੜੇ ਹਰ ਜਗ੍ਹਾ ਜਿੱਥੇ ਲੰਗਰ ਚੱਲਦੇ ਨੇ, ਪਟਨਾ ਸਾਹਿਬ ਵਿਖੇ ਜਿਹੜੇ ਲੰਗਰ ਚੱਲਦੇ ਨੇ ਹਰ ਵੇਲੇ, ਉਸ ਜਗ੍ਹਾ ਦੇ ਉੱਤੇ ਪਹੁੰਚਾਇਆ ਜਾਂਦਾ ਹੈ। ਤੇ ਇਹ ਜਿਹੜੀ ਸੰਗਤ ਹੈ, ਬਾਬਾ ਜੀ ਦਾ ਜਿਹੜਾ ਮੋਬਾਈਲ ਨੰਬਰ ਵੀ ਅਸੀਂ ਨਾਲ ਦੇ ਰਹੇ ਹਾਂ, ਜਿਹਦੇ ਰਾਹੀਂ ਤੁਸੀਂ ਜਿਹੜਾ ਆਪਣਾ ਸਹਿਯੋਗ ਦੇਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਿੱਧੀ ਜਿਹੜੀ ਗੱਲ ਹੈ, ਅਸੀਂ ਇਹ ਇਹ ਜਿਹੜਾ ਸਥਾਨ ਹੈ ਮੋਰਿੰਡਾ ਰੋਡ ਤੇ ਦੁਲਚੀ ਮਾਜਰਾ ਦੇ ਉੱਤੇ ਪੈਂਦਾ, ਜਿੱਥੇ ਕਿ ਹਰ ਵੇਲੇ ਲੰਗਰ ਵੀ ਚੱਲਦੇ ਰਹਿੰਦੇ ਨੇ ਤੇ ਪਿੱਛੇ ਬਿਰਧ ਆਸ਼ਰਮ ਵੀ ਚੱਲ ਰਿਹਾ ਨੇ। ਜਿਹੜੇ ਸਿਆਣੇ ਬਜ਼ੁਰਗ ਕਿਸੇ ਜਗ੍ਹਾ ਦੇ ਉੱਤੇ ਨਹੀਂ ਕੋਈ ਦੇਖਭਾਲ ਕਰਦਾ, ਬੱਚੇ ਦੇਖਭਾਲ ਨਹੀਂ ਕਰਦੇ, ਤਾਂ ਉਹ ਬਾਬਾ ਜੀ ਕੋਲ ਆ ਕੇ ਉਹ ਜਿਹੜਾ ਉਹਨਾਂ ਦਾ ਰਹਿਣ ਬਸੇਰਾ ਜਿਹੜਾ ਬਣਾਇਆ ਗਿਆ ਹੈ। ਤੇ ਹੁਣ ਝੰਡੀ ਦਿੱਤੀ ਜਾ ਰਹੀ ਹੈ ਜੀ, ਝੰਡੀ ਦੇ ਕੇ ਜਿਹੜਾ ਟਰੱਕ ਨੂੰ ਰਵਾਨਾ ਕੀਤਾ ਜਾ ਰਿਹਾ ਤੇ ਬਿਲਕੁਲ ਜੀ ਟਰੱਕ ਰਵਾਨਾ ਹੋ ਚੁੱਕਿਆ ਹੈ। ਇਹ ਗੱਡੀ ਜਿਹੜੀ ਸਿੱਧੀ ਪਟਨਾ ਸਾਹਿਬ ਵਿਖੇ ਪਹੁੰਚੇਗੀ। ਰੋਪੜ ਤੋਂ ਸਾਰਾ ਸਮਾਨ ਜਿਹੜਾ ਲੰਗਰ ਦਾ ਤੇ ਕਣਕ ਦੇ ਦੋ ਸੌ ਛੱਤੀ ਥੈਲੇ ਲੈ ਕੇ ਰਵਾਨਾ ਹੋ ਰਹੀ ਹੈ।